ਕੋਈ ਜਿਹੜੀ ਅਸੀਂ ਲੜਾਈ ਲੜ ਰਹੇ ਹਾਂ, ਮੈਂ ਰੱਬ ਨੂੰ ਮੰਨਣ ਵਾਲਾ ਬੰਦਾ, ਕੋਈ ਮੰਨਦਾ ਹੈ, ਨਹੀਂ ਮੰਨਦਾ, ਇਹ ਹਰ ਇੱਕ ਦੇ ਆਪਣੇ ਆਪਣਾ ਅਧਿਕਾਰ ਹੈ। ਜਿਸ ਤਰੀਕੇ ਦੇ ਨਾਲ ਮਹਾਰਾਜ ਨੇ ਗੁਰਬਾਣੀ 'ਚ ਇਹ ਗੱਲ ਕਹੀ ਹੈ ਕਿ ਮਨੁੱਖ ਦੀ ਆਪਣੀ ਕੋਈ ਮਰਜ਼ੀ ਨਹੀਂ, ਮਨੁੱਖ ਜੋ ਬੋਲ ਰਿਹਾ ਹੈ ਉਹ ਵੀ ਕਿਸੇ ਦਾ ਬੁਲਾਇਆ ਬੋਲ ਰਿਹਾ, ਕਿਸੇ ਤਾਕਤ ਦਾ ਬੁਲਾਇਆ ਬੋਲ ਰਿਹਾ। ਤੋ ਜਿਹੜਾ ਇਹ ਐਲਾਨ ਕਰਾਇਆ ਸਾਡੇ ਮੂੰਹੋਂ, ਇਹ ਕਿਸੇ ਉਸ ਸੁਪਰੀਮ ਪਾਵਰ ਨੇ ਕਰਵਾਇਆ, ਔਰ ਜਿਹਨੇ ਸਾਡੇ ਮੂੰਹੋਂ ਇਹ ਐਲਾਨ ਕਰਵਾਇਆ ਹੈ, ਉਹਨੇ ਲੜਨ ਦੀ ਤਾਕਤ ਵੀ ਤਾਂ ਉਸੇ ਨੇ ਦੇਣੀ ਹੈ। ਔਰ ਉਹਦੀ ਬੜੀ ਰਹਿਮਤ ਹੈ, ਬੜੀ ਕਿਰਪਾ ਹੈ ਮੇਰੇ ਮਾਲਕ ਦੀ, ਕੁਛ ਨਹੀਂ ਹੋਏਗਾ ਐਸਾ। ਹੌਸਲਾ ਸਾਡੀਆਂ ਜਿਹੜੀਆਂ ਸੰਗਤਾਂ ਨੇ, ਸੰਗਤਾਂ ਦੇ ਵਿੱਚ ਜੋ ਹੌਸਲਾ ਹੈ ਕਿ ਜਿੱਦਾਂ ਇਹਨਾਂ ਨੇ ਮੈਨੂੰ ਚੱਕਿਆ, ਉਸ ਤੋਂ ਬਾਅਦ ਜਿਸ ਤਰ੍ਹਾਂ ਦਾ ਇੱਕ ਐਲਾਨ ਆਇਆ ਇੱਥੋਂ ਕਿ ਅਸੀਂ ਘਿਰਾਓ ਕਰਨਾ ਹੈ ਆਪਣਾ ਮੁੱਖ ਮੰਤਰੀ ਦੇ ਘਰ ਦਾ, ਤੋ ਜਿੰਨਾ ਮਤਲਬ ਲੋਕਾਂ ਦਾ ਹੁੰਗਾਰਾ ਮਿਲਿਆ ਨਾ, ਉਹ ਵੀ ਇੱਕ ਮਤਲਬ ਸਾਨੂੰ ਹੌਸਲਾ ਦਿੰਦਾ
ਜਗਜੀਤ ਸਿੰਘ ਡੱਲੇਵਾਲ ਨੂੰ ਸਮਾਰਨ ਬੱਸ ਦੇ ਵਿੱਚ ਚੱਲਦਿਆਂ ਲਗਭਗ ਪੰਜ ਦਿਨ ਹੋ ਚੁੱਕੇ ਨੇ, ਤਾਂ ਹੁਣ ਸਿਵਲ ਹਸਪੀਟਲ ਸ਼ੁਤਰਾਣਾ ਦੇ ਡੀਨ ਦੇ ਵੱਲੋਂ ਡਾਕਟਰ ਆ ਕੇ ਜਿਹੜਾ ਉਹਨਾਂ ਦਾ ਚੈੱਕਅਪ ਕੀਤਾ ਗਿਆ, ਉਹਨਾਂ ਦੇ ਬਾਡੀ ਦਾ ਟੈਂਪਰੇਚਰ ਚੈੱਕ ਕਰਿਆ ਗਿਆ, ਬੀਪੀ ਪਲਸ ਚੈੱਕ ਕੀਤੇ ਗਏ, ਤਾਂ ਹਰ ਇੱਕ ਤਰੀਕੇ ਦੀ ਜਿਹੜੀ ਆ ਮੈਡੀਕਲ ਦੇ ਕੇ ਉਹਨਾਂ ਦਾ ਚੈੱਕਅਪ ਕੀਤਾ ਗਿਆ।
ਕਿ ਸਾਡੇ ਇੱਕ ਇੱਕ ਬਲਾਕ ਨੇ ਚਾਲੀ ਚਾਲੀ।